ਏਕਤਾ ਵਾ ਕੁੜੀ, ਵਾਈਫ ਆਫ ਨਿਤਿਸ਼ ਕੁਮਾਰ, ਆਪਣਾ ਸੂਰਿਆ ਇਨਕਲੇਵ 'ਚ ਰਹਿੰਦੇ ਨੇ। ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉੱਤੋਂ ਚੰਡੀਗੜ੍ਹੋਂ ਵੀ ਇਹਨੇ ਕੁੜੀ ਨੇ ਫਾਹਾ ਲਿਆ। ਆਪਣਾ 112 ਤੋਂ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ, ਤੇ ਆਪਾਂ ਆ ਕੇ ਵੇਖਿਆ, ਮੇਰੇ ਆਉਂਦਿਆਂ ਨੂੰ ਪਹਿਲਾਂ ਇਹਨੇ ਜਿਹੜੀ ਡੈੱਡ ਬੋਡੀ ਸੀ ਪੱਖੇ ਨਾਲ ਲਟਕਦੀ ਲਾ ਲਈ ਸੀਗੀ। ਤੇ ਹੁਣ ਇਹਨੂੰ ਪੁੱਛਦੇ ਹਾਂ ਵੀ ਕੀ ਗੱਲ ਹੋਈ ਆ, ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ ਪੋਸਟਮਾਰਟਮ ਤੋਂ ਬਾਅਦ। ਪੋਸਟਮਾਰਟਮ ਕਰਾਉਣ ਲੱਗੇ ਆ।
ਇਹਦੇ ਹਸਬੈਂਡ ਨਾਲ ਜਾਂ ਬੱਚਿਆਂ ਨਾਲ ਗੱਲਬਾਤ ਹੋਈ, ਕੀ ਦੱਸਿਆ ਉਹਨਾਂ ਨੇ?
ਬੱਚਿਆਂ ਨੇ ਕਿਹਾ ਵਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਤੇ ਆਪ ਜਾ ਕੇ ਤੇ ਫਾਹ ਲੈ ਲਿਆ। ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾ ਲਓ, ਨਾ ਲਓ, ਤੇ ਇੰਨੀ ਗੱਲ ਕਹੀ ਹੈ। ਬਾਕੀ ਤਫਤੀਸ਼ 'ਚ ਆਂਢੀਆਂ ਗੁਆਂਢੀਆਂ ਤੋਂ ਆਪਣੀ ਤਫਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂਚ ਕਰਕੇ ਤੇ ਪਤਾ ਲੱਗਾ ਗਿਆ।
ਪਤੀ ਨੇ ਦੱਸਿਆ?
ਪਤੀ ਨੇ ਤਾਂ ਦੱਸਿਆ ਹੀਗਾ ਮੇਰੇ ਸਹੁਰਿਆਂ ਨਾਲ ਅਣਬਣ ਹੈਗੀ ਸੀ ਮਾੜੀ ਮੋਟੀ, ਮੇਰੀ ਘਰ ਦੀ ਦੀ ਮੇਰੀ, ਤੇ ਬੋਲਚਾਲ ਘੱਟ ਸੀ ਉਹਨਾਂ ਨਾਲ। ਰਾਤੀ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਤੇ ਬਟ ਗੱਲ ਕਰਦੇ ਨਹੀਂ ਸੀ। ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ, ਆ ਰਹੇ ਨੇ ਉਹ।
ਜਿੰਨਾ ਗਵਾਂਢੀਆਂ ਨੇ ਇਤਲਾਹ ਦਿੱਤੀ ਜਾਂ ਦੇਖਿਆ ਆ ਕੇ, ਉਹਨਾਂ ਕੋਲ ਦੱਸਿਆ ਕੀ ਗਿਆ?
ਉਹਨਾਂ ਨੇ ਆਣ ਕੇ ਇਹੋ ਦੱਸਿਆ ਵੀ ਆਪਾਂ ਵੇਖਿਆ ਤੇ ਗੇਟ ਬਾਹਰੋਂ ਬੰਦ ਸੀਗਾ, ਗੇਟ ਖੋਲ੍ਹ ਕੇ ਜਾ ਕੇ ਵੇਖਿਆ ਵੀ ਉਹਨੇ ਫਾਹ ਲਿਆ ਤੇ ਅੰਦਰ ਲਮਕੀ ਪਈ ਆ।
ਠੀਕ ਹੈ, ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਆ ਜਾਂ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਇਹਦੇ ਪੇਕੇ ਪਰਿਵਾਰ ਨੂੰ ਦੇਖਿਆ ਜਾਏ?
ਪੇਕੇ ਪਰਿਵਾਰ ਨੂੰ ਡੀਕੇ ਜਾਏ।
ਸਰ, ਜੇ ਬੱਚੇ ਡੱਕੇ ਹੋਏ ਬਾਹਰ, ਬੱਚੇ ਬਾਹਰ ਕਿੱਦਾਂ ਆਏ ਬਾਅਦ 'ਚ?
ਨਹੀਂ, ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ ਆਪਣਾ, ਐਕਚੁਅਲੀ ਕੁੰਡਾ ਹੀ ਆ ਇਕੱਲਾ ਮੈਂ ਵੇਖਿਆ ਉਹ ਅੰਦਰ ਕਮਰੇ 'ਚ ਜਾ ਕੇ ਬਿਠਾਏ ਸੀ, ਉੱਥੇ ਟੀਵੀ ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ।